ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋਗੇ ਦੋ ਹਜ਼ਾਰ ਇੱਕੀ ਮਾਡਲ ਰਜਿੰਦਰਾ ਦਾ ਰੀਪਰ ਵਿਕਾਊ ਆ ਜੀ। ਦੋ ਲੱਖ ਦੀ ਡਿਮਾਂਡ ਆ। ਪੱਖੋਂ ਕਲਾ ਖੜਾ ਗਾ ਰੀਪਰ, ਚੈੱਕ ਕਰ ਸਕਦੇ ਹੋਗੇ। ਪੁਲੀਆਂ ਵਗੈਰਾ ਸਾਫ਼ ਨੇ, ਰੀਲ ਸਾਫ਼ ਪਈ ਹੈ ਜੀ, ਠੀਕ ਹੈ ਜੀ। ਗੇਅਰ ਵਗੈਰਾ ਓਕੇ ਆ। ਔਗਰ ਦੇਖ ਸਕਦੇ ਹੋ, ਵਧੀਆ ਸਾਫ਼ ਆ। ਬੈਲ ਕਰੈਂਕ ਕੇਮ ਵਗੈਰਾ ਸਾਰੀ ਵਧੀਆ ਸਾਫ਼ ਪਈ ਆ। ਦੇਖ ਸਕਦੇ ਹੋ ਦੂਜੀ ਸਾਈਡ ਤੋਂ ਵੀ ਪੁਲੀਆਂ ਵਗੈਰਾ ਸਾਰੀਆਂ ਸਾਫ਼ ਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪੇਂਟ ਵਧੀਆ ਪਿਆ ਹੈਗਾ ਸਾਰਾ, ਬਿਲਕੁਲ ਓਰੀਜਨਲ ਕੰਡੀਸ਼ਨ ਦੇ ਵਿੱਚ ਖੜਾ ਹੈਗਾ ਰੀਪਰ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ। ਜੇ ਕਿਸੇ ਵੀਰ ਨੇ ਰੀਪਰ ਬਾਰੇ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ, ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੱਥੇ ਵੀ ਦੇਖ ਰਹੇ ਹੋ। ਦੇਖ ਸਕਦੇ ਹੋ ਵਧੀਆ ਸਾਫ਼ ਕੰਡੀਸ਼ਨ ਚ ਆ। ਔਗਰ ਦੇਖ ਸਕਦੇ ਹੋ, ਕੁੱਪੀਆਂ ਵਗੈਰਾ ਵਧੀਆ ਨੇਗੀਆਂ, ਫਿੰਗਰਾਂ ਵਗੈਰਾ ਸਾਫ਼ ਪਈਆਂ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬੈਕ ਸਾਈਡ ਦੇਖ ਸਕਦੇ ਹੋਗੇ, ਵਧੀਆ ਸਾਫ਼ ਆ, ਰੰਗ ਪੇਂਟ ਓਕੇ ਆ ਬਿਲਕੁਲ ਰੀਪਰ ਦਾ। ਪੱਖੋਂ ਵਾਲਾ ਖੜਾ ਗਾ ਰੀਪਰ, ਦੋ ਹਜ਼ਾਰ ਇੱਕੀ ਮਾਡਲ ਆ ਜੀ, ਦੋ ਲੱਖ ਦੀ ਡਿਮਾਂਡ ਆ। ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਬਾਈ ਹੋਰਾਂ ਦਾ, ਉੱਥੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋਗੇ।
ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।